ਇਸ ਵੇਲੇ ਅਸੀਂ ਖੜੇ ਹਾਂ ਮੰਡੀ ਬਰੀਵਾਲਾ ਦਾ ਬਿਲਕੁਲ ਸਾਹਮਣੇ ਦਿਖਾਵਾਂਗੇ ਥਾਣਾ ਬਰੀਵਾਲਾ। ਥਾਣਾ ਬਰੀਵਾਲਾ ਦੇ ਨਜ਼ਦੀਕ ਖੜੇ ਹਾਂ, ਜਿੱਥੇ ਦੂਜੇ ਪਾਸੇ ਇੱਟਾਂ ਦਾ ਲੱਗਿਆ ਢੇਰ ਤੇ ਹੋਈ ਵੀ ਚਾਰ ਦੀਵਾਰੀ। ਇਹ ਬਿਲਕੁਲ ਚਾਰ ਦੀਵਾਰੀ ਸਾਨੂੰ ਦਿਖਾ ਰਹੀ ਹੈ ਕਿ ਇਸ ਜਗ੍ਹਾ ਦੇ ਉੱਪਰ ਇੱਕ ਗੈਰ ਕਾਨੂੰਨੀ ਕਲੋਨੀ ਦਾ ਨਿਰਮਾਣ ਕੀਤਾ ਜਾ ਰਿਹਾ ਸੀ। ਅੱਗੇ ਵੀ ਤਸਵੀਰਾਂ ਦਿਖਾਵਾਂਗੇ, ਜਿਸ ਤੇ ਕੈਮਰਾ ਪਰਸਨ ਇੱਕ ਵਾਰ ਅੱਗੇ ਆਉਣਗੇ ਮੇਰੇ ਨਾਲ। ਤਾਂ ਇਸ ਗੈਰ ਕਾਨੂੰਨੀ ਕਲੋਨੀ ਦੇ ਨਿਰਮਾਣ ਵਾਸਤੇ ਲਿਆਂਦੀਆਂ ਗਈਆਂ ਇੱਟਾਂ, ਸਜੀ ਹੋਈ ਚਾਰ ਦੀਵਾਰੀ, ਹੋਰ ਮਸ਼ੀਨਰੀ ਹੈ ਜਿਹੜੀ, ਇਹ ਗੈਰ ਕਾਨੂੰਨੀ ਕਲੋਨੀਆਂ ਦੇ ਖਿਲਾਫ ਪੰਜਾਬ ਦੀ ਮਾਨ ਸਰਕਾਰ ਸਖਤ ਐਟੀਟਿਊਡ ਨਾਲ ਕੰਮ ਕਰ ਰਹੀ ਹੈ। ਤਾਂ ਕੁਝ ਦਿਨ ਪਹਿਲਾਂ ਇੱਕ ਆਰਡਰ ਵੀ ਜਾਰੀ ਹੋਏ ਸੀ ਕਿ ਇਹਨਾਂ ਕਲੋਨੀਆਂ ਨੂੰ ਨਿਯਮਤ ਕਰ ਦਿੱਤਾ ਜਾਵੇਗਾ। ਆਰਡਰ ਹਜੇ ਵਿਧਾਨ ਸਭਾ ਦੇ ਵਿੱਚ ਪਾਸ ਹੋਣੇ ਆ, ਪਰ ਉਸ ਤੋਂ ਪਹਿਲਾਂ ਹੀ ਕੁਝ ਕਲੋਨਾਈਜ਼ਰਸ ਹੈ ਜਿਹੜੇ ਇਹਨਾਂ ਦਾ ਲਾਭ ਉਠਾ ਕੇ ਅਫਸਰਸ਼ਾਹੀ ਨਾਲ ਕਥਿਤ ਮਿਲੀ ਭੁਗਤ ਕਰਕੇ ਜਾਂ ਆਪਣੀਆਂ ਚਾਲਬਾਜ਼ੀ ਨੁਮਾ ਕਥਿਤ ਨੀਤੀਆਂ ਦੇ ਨਾਲ ਨਾਲ ਪਹਿਲਾਂ ਹੀ ਕੰਮ ਸ਼ੁਰੂ ਕਰ ਰਹੇ ਸੀ ਕਿ ਜਦੋਂ ਤੱਕ ਸਰਕਾਰ ਇਹ ਫੈਸਲਾ ਲਵੇ, ਇਹ ਗੱਲਾਂ ਉਹਨਾਂ ਦੇ ਹੱਕ ਵਿੱਚ ਭੁਗਤ ਜਾਣ ਅਤੇ ਪਹਿਲਾਂ ਤੋਂ ਹੀ ਕੁਝ ਕੱਚੀਆਂ ਪੱਕੀਆਂ ਕੰਧਾਂ ਕਰਕੇ ਬਣਾਈਆਂ ਗਈਆਂ ਕਲੋਨੀਆਂ ਜਿਹੜੀਆਂ, ਇਹਨਾਂ ਕਲੋਨੀਆਂ ਨੂੰ ਨਿਯਮਿਤ ਕਰਵਾ ਲਿਆ ਜਾਵੇ। ਪਰ ਜਿਵੇਂ ਹੀ ਮਾਮਲਾ ਇਹ ਮੀਡੀਆ ਦੀ ਨਜ਼ਰ ਵਿੱਚ ਆਇਆ ਤਾਂ ਤੁਰੰਤ ਇੱਥੇ ਚੱਲ ਰਿਹਾ ਕੰਮ ਰੁਕ ਗਿਆ। ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਨਾਲ ਸੰਬੰਧਿਤ ਲੈਂਡ ਮਾਫੀਆ ਦੇ ਕੁਝ ਲੋਕ ਸ਼੍ਰੀ ਮੁਕਤਸਰ ਸਾਹਿਬ ਨੂੰ ਛੱਡ ਕੇ ਹੁਣ ਨੇੜਲੇ ਇਲਾਕਿਆਂ ਵਿੱਚ ਆਪਣਾ ਮੱਕੜ ਜਾਲ ਵਧਾ ਰਹੇ ਹਨ। ਮੇਨ ਰੋਡ ਤੇ ਚੱਲਾਂਗੇ, ਕੈਮਰਾ ਪਰਸਨ ਦੇ ਨਾਲ ਤਸਵੀਰਾਂ ਦਿਖਾਵਾਂਗੇ ਕਿਸ ਤਰ੍ਹਾਂ ਨਾਲ ਬਜਰੀ ਦੇ ਢੇਰ ਲੱਗੇ ਹੋਏ ਆ। ਇੱਥੇ ਬਿਲਕੁਲ ਇਹ ਕੰਮ ਚੱਲ ਰਿਹਾ ਸੀ। ਇਹ ਕਮਰਸ਼ੀਅਲ ਜਗ੍ਹਾ ਹੈ ਜਿੱਥੇ ਅਸੀਂ ਖੜੇ ਹਾਂ, ਕਮਰਸ਼ੀਅਲ ਜਗ੍ਹਾ ਹੈ। ਇਸ ਕਮਰਸ਼ੀਅਲ ਜਗ੍ਹਾ ਨੂੰ ਜੇਕਰ ਰੈਗੂਲਰ ਕਰਵਾਉਣਾ ਵੀ ਹੈ, ਸਾਹਮਣੇ ਥਾਣਾ ਬਰੀਵਾਲਾ ਹੈ, ਤਾਂ ਇਹ ਫੈਕਟਰੀ ਦੇ ਕਮਰੇ ਹੈ ਜਿਹਨੂੰ ਕੁਝ ਸਮਾਂ ਪਹਿਲਾਂ ਤੱਕ ਪੁਲਿਸ ਵਾਲਿਆਂ ਵੱਲੋਂ ਵੀ ਵਰਤਿਆ ਜਾ ਰਿਹਾ ਸੀ। ਤਾਂ ਉਹਨਾਂ ਚੀਜ਼ਾਂ ਨੂੰ ਤੋੜ ਕੇ ਇਹ ਅੱਗੇ ਕਲੋਨੀ ਬਣਾਈ ਜਾ ਰਹੀ ਸੀ। ਇਸ ਕਲੋਨੀ ਨੂੰ ਲੈ ਕੇ ਈਓ ਨਗਰ ਕੌਂਸਲ ਬਰੀਵਾਲਾ ਦੇ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਨੇ ਸਪਸ਼ਟ ਰੂਪ ਦੇ ਵਿੱਚ ਆਖ ਦਿੱਤਾ ਹੈ ਕਿ ਇਸ ਕਲੋਨੀ ਨੂੰ ਰੋਕਣ ਵਾਸਤੇ ਇੱਕ ਨੋਟਿਸ ਜਾਰੀ ਕੀਤਾ ਹੈ। ਜੇਕਰ ਨੋਟਿਸ ਦੀ ਪਰਵਾਹ ਲੈਂਡ ਮਾਫੀਆ ਨੇ ਨਾ ਕੀਤੀ ਤਾਂ ਅਜਿਹੇ ਅਪਰਾਧੀਆਂ ਦੇ ਖਿਲਾਫ ਐਫ ਆਈ ਆਰ ਵੀ ਦਰਜ ਹੋਵੇਗੀ। ਆਓ ਤੁਹਾਨੂੰ ਸੁਣਾਉਣੇ ਆ ਮੇਰੇ ਨਾਲ ਕਾਰਜ ਸਾਧਕ ਅਧਿਕਾਰੀ ਮੁਕੇਸ਼ ਸਿੰਗਲਾ ਦਾ ਪੱਖ।
ਸਰਾਏ ਨਾਗਾ ਰੋਡ ਤੇ ਹੈਗੀ ਹੈ ਕੋਈ ਅ, ਗਤੀਵਿਧੀਆਂ ਚੱਲ ਰਹੀ ਸੀ ਉੱਥੇ ਕੰਸਟਰਕਸ਼ਨ ਦੀਆਂ, ਤੇ ਮੈਂ ਨਾਲ ਦੀ ਨਾਲ ਆਪਣੇ ਕੰਸਰਨ ਜੇਈ ਨੂੰ ਇੰਸਟਰਕਸ਼ਨ ਦੇ ਕੇ ਉਹਨਾਂ ਨੂੰ ਤੁਰੰਤ ਕੰਮ ਕਰ ਰੁਕਵਾਤਾ ਸੀ ਤੇ ਬਾਰਾਂ ਨੌ ਨੂੰ ਆਪਾਂ ਉਹਨਾਂ ਨੂੰ ਇੱਕ ਨੋਟਿਸ ਵੀ ਜਾਰੀ ਕਰਤਾ ਹੈ। ਉਹਦੇ ਬਾਅਦ ਹੁਣ ਅਗਰ ਕੋਈ ਅੱਗੇ ਕੋਈ ਕਾਰਵਾਈ ਕੁਝ ਬਣਦੀ ਹੋਏਗੀ, ਅਸੀਂ ਉਹ ਕਰਾਂਗੇ ਕਾਰਵਾਈ।
ਸਰ, ਜੇਕਰ ਨਿਰਮਾਣ ਕਾਰਜ ਨਹੀਂ ਰੋਕਿਆ ਜਾਂਦਾ, ਦੁਬਾਰਾ ਫਿਰ ਸ਼ੁਰੂ ਕਰ ਲੈਂਦੇ ਆ, ਜਿਵੇਂ ਸ਼ਨੀਵਾਰ ਐਤਵਾਰ ਛੁੱਟੀ ਹੁੰਦੀ ਹੈ, ਉਹਦਾ ਫਾਇਦਾ ਚੱਕ ਕੇ, ਤਾਂ ਫਿਰ ਵਿਭਾਗ ਕੋਲ ਕਿਹੋ ਜਿਹੀ ਕਾਰਵਾਈ ਦਾ ਅਧਿਕਾਰ ਬਣਦਾ?
ਸਾਡੇ ਕੋਲ ਪਾਪਰਾ ਐਕਟ ਦੇ ਵਿੱਚ ਪਾਵਰਾਂ ਹੈਗੀਆਂ ਨੇ ਤੇ ਉਹਦੇ ਵਿੱਚ ਅਗਰ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਐਫ ਆਈ ਆਰ ਵੀ ਦਰਜ ਕਰਾਵਾਂਗੇ।